ਬਜ਼ੁਰਗ ਆ ਹਲੇ, ਵੇਖ ਲਓ।
ਕਾਹਦਾ ਬਜ਼ੁਰਗ?
ਨਹੀਂ, ਬਜ਼ੁਰਗ ਨਹੀਂ, ਸੱਚ। ਨਹੀਂ, ਨਹੀਂ, ਨਹੀਂ।
3 ਕਿਲੋਮੀਟਰ ਵਾਕ ਕਰ ਲੈਣਾ।
ਠੀਕ ਹੈ। ਫੇਰ ਤੋਂ ਚੜ੍ਹਾਈ ਆ ਗਈ, ਫੇਰ ਤੋਂ ਯੈਸ ਹੋ ਗਈ। ਪਾਣੀ, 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 ਪਾਣੀ ਹੋਇਆ ਪਿਆ।
ਸਹੀ ਗੱਲ। ਜਿਹੜਾ ਫਲਾਵਰ ਆਫ ਵੈਲੀ ਵਾਲਾ ਰਾਹ ਵਾ ਨਾ ਜੀ, ਇਹ ਦਾਸ ਹੋਣਾਂ ਬਣਾਇਆ।
ਵਾਹ। ਹੌਲੀ, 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 ਆਰਾਮ ਨਾਲ। ਵੀ ਤੇਜ਼ ਦੌੜਦੇ।
ਇੰਨੀ ਸਪੀਡ ਤੇ ਆਏ ਆ, ਇੰਨੀ ਸਪੀਡ ਤੇ ਆਏ ਆ।
ਜਿੱਦਾਂ ਮਾਮਾ ਜੀ ਹੁਣੀ ਤੇ ਉੱਡਦੇ ਜਾਣ ਡੇ, ਭੱਜੇ ਜਾਣ ਡੇ ਤੇ। ਵੀਰ ਹੁਣੀ ਸੇਵਾ ਕਰਦੇ ਪਏ। ਪਾਣੀ ਦੀਆਂ ਛੱਲਾਂ ਹੋਵਣ। ਲਓ ਜੀ, ਮੇਰੀ ਸੋਟੀ ਦਾ ਕਾਂਡ ਵੀ ਹੋ ਗਿਆ ਜੀ।
ਮਾਮੇ ਭਣੇਵਿਆਂ ਦੀ ਸੇਵਾ ਕਰਨ ਡਏ ਆ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਤੁਰ ਪਏ ਹਾਂ ਗੋਬਿੰਦ ਘਾਟ ਵੱਲ ਨੂੰ ਹੁਣ ਵਾਪਸੀ ਨੂੰ ਗੋਬਿੰਦ ਧਾਮ ਤੋਂ। ਰਾਤ ਨੂੰ ਬਹੁਤ ਜ਼ਿਆਦਾ ਮੀਂਹ ਪਿਆ ਤੇ ਪੂਰਾ ਐਂ ਕੰਮ ਚਿੱਕੜੋ ਚਿੱਕੜੀ ਹੋਇਆ ਪਿਆ, ਬਹੁਤ ਕੰਮ ਖਰਾਬ ਹੈ। ਤੇ ਨਵੀਂ ਸਵੇਰ, ਫਰੈਸ਼ ਮਾਈਂਡ, ਸਾਰਾ ਕੁਝ ਓਕੇ ਰਿਪੋਰਟ। ਤੇ ਤੁਸੀਂ ਸਵੇਰ ਦੀ ਲੋਕੇਸ਼ਨ ਚੈੱਕ ਕਰੋ। ਹੁਣ ਟਾਈਮ ਹੋਇਆ ਹੈ 8 ਵੱਜ ਕੇ ਕਰੀਬ, 8 ਦੇ ਕਰੀਬ ਹੋਇਆ ਮੇਰੇ ਹਿਸਾਬ ਨਾਲ। ਆਪਾਂ ਇੱਧਰੋਂ ਉੱਪਰ ਆਏ ਆ ਤੇ ਇੱਧਰ ਨੂੰ ਥੱਲੇ ਜਾਵਾਂਗੇ ਹੁਣ ਆਪਾਂ। ਯਾਰ, ਜਦੋਂ ਆਪਾਂ ਨਾ ਬਹਿ ਕੇ ਉੱਠਦੇ ਆ ਨਾ, ਸਰੀਰ ਤੇ ਤੁਰ ਤੁਰ ਕੇ, ਤੁਰ ਤੁਰ ਕੇ ਪੂਰਾ ਗਰਮ ਹੋਇਆ ਹੁੰਦਾ, ਤੇ ਜਦੋਂ ਬਹਿ ਕੇ ਉੱਠਦੇ ਆ ਤੇ ਪੂਰਾ ਸਰੀਰ ਠੰਡਾ ਹੋ ਜਾਂਦਾ ਤੇ ਫਿਰ ਖੱਲੀਆਂ ਸਾਰਾ ਕੁਝ ਫਿਰ ਜਾਗ ਜਾਂਦਾ, ਫਿਰ ਤੁਰਨਾ ਬੜਾ ਔਖਾ ਹੋ ਜਾਂਦਾ। ਇਸ ਕਰਕੇ ਮਤਲਬ ਥੋੜ੍ਹਾ ਥੋੜ੍ਹਾ, ਥੋੜ੍ਹਾ ਥੋੜ੍ਹਾ, ਜੇ ਥੱਕ ਵੀ ਗਏ, ਹਲਕਾ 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 ਬੰਦਾ ਤੁਰਦਾ ਰਵੇ, ਫਿਰ ਸਹੀ ਆ। ਲਓ ਜੀ, ਮੇਰੀ ਸੋਟੀ ਦਾ ਕਾਂਡ ਵੀ ਹੋ ਗਿਆ ਜੀ, ਟੁੱਟ ਗਈ। ਉਧਰੋਂ ਖੱਲੀਆਂ ਤੇ ਉਧਰੋਂ ਸੋਟੀ ਟੁੱਟ ਗਈ। ਅੱਗੇ ਪਿਆਰਿਓ, ਮੀਂਹ ਪੈਣ ਕਰਕੇ, ਧੁੱਪ ਧੁੱਪ ਕਰਕੇ ਵੇਖੋ, ਉਤੋਂ ਬਰਫ਼ ਦਾ ਪਾਣੀ ਖੁਰ ਕੇ ਪੂਰਾ ਕੰਮ ਔਖਾ ਹੋਇਆ ਪਿਆ। ਥੱਲੇ ਪਾਣੀ, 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 ਪਾਣੀ ਹੋਇਆ ਪਿਆ। ਕਈ ਤੇ ਇੱਧਰੋਂ ਦੀ ਜਾਈ ਜਾਂਦੇ ਆ, ਉੱਪਰੋਂ ਦੀ ਟੱਪ ਕੇ, ਕਈ ਵਿੱਚੋਂ ਦੀ। ਵਿੱਚੋਂ ਦੀ ਜਾਣਾ ਵੀ ਔਖਾ, ਪਾਣੀ ਤੇ ਬਹੁਤ ਤੇਜ਼ ਹੈ ਜ਼ਿਆਦਾ, ਤੇਜ਼ ਨਾਲੋਂ ਵੀ ਤੇਜ਼ ਹੈ। ਤੇ ਆਪਾਂ ਜਾਵਾਂਗੇ ਇੱਧਰੋਂ ਦੀ। ਬਸ ਬੂਟ ਨਾ ਗਿੱਲੇ ਹੋਣ, ਫਿਰ ਤੇ ਕੋਈ ਚੱਕਰ ਨਹੀਂ। ਬੂਟ ਗਿੱਲੇ ਹੋ ਗਏ ਤੇ ਤੁਰਿਆ ਬਹੁਤ ਔਖਾ ਜਾਣਾ। ਓ ਵਾਹਿਗੁਰੂ। ਆਪਾਂ ਜਾਵਾਂਗੇ ਥੋੜ੍ਹਾ ਇੱਧਰੋਂ, ਕਿਉਂਕਿ ਆਪਣੇ ਬੂਟ ਗਿੱਲੇ ਹੋਏ ਨੇ ਸੀਗੇ ਤੇ ਆਪਾਂ ਰਿਸਕ ਜਿਹਾ ਨਹੀਂ ਲੈਣਾ। ਇੱਧਰੋਂ ਵੀ ਸੌਖਾ ਹੀ ਹੈ ਰਸਤਾ ਵੈਸੇ, ਉਧਰੋਂ ਜ਼ਿਆਦਾ ਔਖਾ, ਉਹ ਪੱਥਰ ਤੇ ਪੈਰ ਰੱਖ ਕੇ ਨਾ ਵੇਖੋ, ਬਹੁਤ ਜ਼ਿਆਦਾ ਔਖਾ ਕੰਮ, ਬਹੁਤ ਜ਼ਿਆਦਾ। ਆਪਾਂ ਇੱਧਰੋਂ ਦੀ ਜਾਵਾਂਗੇ, ਸਹੀ ਹੈ ਰਸਤਾ ਇੱਧਰੋਂ ਹੀ। ਦੇਖੋ ਪਹਾੜ, ਪੱਥਰ, ਇੱਥੋਂ ਕੰਮ ਸੇਵਕਾ ਔਖਾ ਹੋਣਾ। ਸ਼ਾਹ ਜੀ ਵੇਖਿਓ ਮਾੜਾ ਜਿਹਾ, ਲੰਘ ਲੈਂਦੇ ਹੋ। ਲਓ ਜੀ, ਇੱਥੋਂ ਕੰਮ ਥੋੜ੍ਹਾ ਜਿਹਾ ਖਤਰੇ ਵਾਲਾ ਹੋ ਗਿਆ। ਇਹ ਬੂੰਦੇ ਜਿਹਾ।
ਚੱਲ ਸੇਵਕਾ, ਕੋਈ ਗੱਲ ਨਹੀਂ। ਏ ਚੱਲ, ਓ ਯਾ, ਚੱਲ। ਯੈਸ ਯਾ। ਮੈਨੂੰ ਇਹ ਵੀ ਡਰ ਹੈ ਫੋਨ ਨਾ ਡਿੱਗ ਜੇ, ਕਿਉਂਕਿ ਮੈਂ ਪਾਵਰ ਬੈਂਕ ਦੇ ਨਾਲ ਚਾਰਜਰ ਲਾਇਆ ਵਾ, ਉਹ ਥੋੜਾ ਕੰਮ ਔਖਾ ਹੋ ਜਾਂਦਾ ਹੋਰ। ਠੀਕ ਆ, ਲਓ ਜੀ ਅੰਦਰ। ਹਾਂਜੀ ਵੀਰ ਜੀ, ਲਿਆਓ ਫੋਟੋ ਖਿੱਚਦੇ ਨੇ ਵੀਰ ਜੀ, ਲਿਆਓ ਜੀ, ਲਿਆਓ। ਕਹਿੰਦੇ ਦੋ ਮੁੰਡੇ ਆਪਾਂ ਨੂੰ ਮਿਲ ਗਏ ਨੇ, ਸ਼ਾਹ ਜੀ ਹੋਣੀ, ਜਸਕਰਨ ਵੀਰ ਜੀ ਤੇ ਗੋਰਾ ਵੀਰ ਜੀ। ਬੜੀ ਫੁਰਤੀ ਮਾਰੀ ਤੁਸੀਂ ਯਾਰ, ਮੇਰੇ ਪਿੱਛੇ 10 ਮਿੰਟਾਂ ਬਾਅਦ ਤੁਰ ਪਏ ਤੁਸੀਂ।
ਫੁਰਤੀ ਮਹਾਰਾਜ ਨੇ ਮਰਾਤੀ
ਹੈ। ਫੁਰਤੀ ਮਹਾਰਾਜ ਨੇ ਮਰਵਾਤੀ ਆ। ਚਲੋ ਚੰਗੀ ਗੱਲ। ਤੇ ਮਾਮੇ ਹੋਣੀ ਪਿੱਛੇ? ਮਾਮੇ ਹੋਣੀ ਸਾਰੇ ਪਿੱਛੇ? ਬਹੁਤ ਪਿੱਛੇ?
ਨਹੀਂ, ਬਹੁਤ ਪਿੱਛੇ ਨਹੀਂ ਹੈਗੇ ਆ, ਪਰ ਪਿੱਛੇ ਹੀ ਆ।
ਚਲੋ ਠੀਕ ਆ।
ਕਿਲੋਮੀਟਰ ਪਿੱਛੇ ਹੋਣਗੇ।
ਓਕੇ। ਛਕੋ ਪਾਣੀ, ਫਿਰ ਚੱਲੀਏ।
ਚਲੋ।
ਚਲੋ, ਆ ਗਏ ਜੇ ਮਾਮੇ ਵੀ। ਉੜਦੇ ਹੀ ਆਉਣ ਡੇ, ਦੌੜਦੇ ਹੀ ਆਉਣ ਡੇ, ਦੌੜਦੇ ਹੀ।
ਘੋੜੇ ਤੋਂ ਵੀ ਤੇਜ਼।
ਘੋੜੇ ਤੋਂ ਵੀ ਤੇਜ਼ ਦੌੜਦੇ।
ਇੰਨੀ ਸਪੀਡ ਤੇ ਆਏ ਆ, ਇੰਨੀ ਸਪੀਡ ਤੇ ਆਏ ਆ।
ਜਿੱਦਾਂ ਗੱਡੀ ਉਦਾਂ ਸਪੀਡ ਤੇ ਭਜਾਈ ਸੀ।
ਹਾਂ, 150 ਦੀ ਸਪੀਡ ਤੇ।
8x8 ਗੱਡੀਆਂ ਭੱਜਦੀਆਂ ਆਂਦੀਆਂ।
ਆਏ, ਤੇ ਬਾਕੀ?
ਮੇਰੀ ਗੱਡੀ ਆ 4x4 ਦੇ।
ਬਾਕੀ ਕਿੱਥੇ ਆ?
ਬਾਕੀ ਆਉਂਦੇ।
ਉਹ ਆਰਾਮ ਨਾਲ, ਆਰਾਮ ਨਾਲ, ਆਰਾਮ ਨਾਲ। ਮਾਮਾ ਜੀ ਹੁਣੀ ਤੇ ਉੜਦੇ ਹੀ ਜਾਣ ਡੇ, ਭੱਜੇ ਹੀ ਜਾਣ ਡੇ ਤੇ। ਇਹ ਹੈ ਹੀ ਨਹੀਂ ਕੋਈ ਡਰ ਖੌਫ ਹੀ ਨਹੀਂ ਇਹਨਾਂ ਨੂੰ। ਹੌਲੀ, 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 ਆਰਾਮ ਨਾਲ। ਇੰਨੀ ਭਾਗ ਕੇ ਨਹੀਂ।
ਸਪੀਡ ਖਿੱਚਾਂਗੇ ਤੇ ਆਪਣੀ ਮੰਜ਼ਿਲ ਤੇ
ਮੰਜ਼ਿਲ ਤੇ ਪਹੁੰਚਾਂਗੇ। ਵੇ ਹੈ ਇਹਨਾਂ ਨੂੰ ਕੋਈ ਡਰ ਖੌਫ, ਉੜਦੇ ਹੀ ਜਾਣ ਡੇ ਵੇ। ਚਲੋ, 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 ਚਲੋ। ਸੰਗਤ ਜੀ, ਕਦੋਂ ਤੁਰੇ ਉੱਪਰ ਥੱਲੇ?
4 ਘੰਟੇ ਹੋ ਗਏ ਭਾਜੀ।
4 ਘੰਟੇ ਹੋ ਗਏ?
ਇਹ 7 ਵਜੇ ਤੁਰੇ ਆ, 10:45 ਹੋ ਗਏ ਵੀਰੇ।
ਠੀਕ ਆ, ਤੇ ਤੁਸੀਂ ਇੰਨਾ ਭਾਰ ਚੁੱਕਿਆ, ਤੁਹਾਨੂੰ ਭਾਰ ਨਹੀਂ ਲੱਗਣ ਡਿਆ?
ਮਹਾਰਾਜ ਕਰਾਈ ਜਾਂਦੇ ਆ।
ਚੜ੍ਹਦੀ ਕਲਾ।
ਆਏ ਆ, ਪਹਿਲਾਂ ਡਰ ਸੀਗਾ।
ਪਹਿਲੀ ਵਾਰੀ ਆ?
ਇੰਨੇ ਸਾਲਾਂ ਤੋਂ।
ਅੱਛਾ ਜੀ।
ਕਿ ਹਾਂ ਬਈ ਪਤਾ ਨਹੀਂ ਹਊਆ ਜਿਹਾ ਬਣਾਇਆ ਸੀ ਲੋਕਾਂ ਨੇ ਨਾ।
ਹਾਂ, ਹਾਂ।
ਪਰ ਆਨੰਦ ਆ ਰਿਹਾ ਯਾਰ।
ਆਨੰਦ ਆ ਰਿਹਾ।
ਬਹੁਤ ਆਨੰਦ ਆ ਰਿਹਾ।
ਮੈਂ ਤਾਂ ਖਲੋ ਕੇ ਵੀਡੀਓ, ਮੈਂ ਤੁਹਾਡਾ ਪਿੱਛੇ ਨਾ ਲਿਫਾਫਾ ਇੱਕ ਘੁੰਮਿਓ, ਇੱਕ ਮਿੰਟ ਘੁੰਮਿਓ। ਅਸੀਂ ਛੋਟੇ ਛੋਟੇ ਲਿਫਾਫੇ ਆਹ ਬੈਗ ਪਾ ਕੇ ਨਾ ਕਰਨ ਡੇ ਯਾਰ, ਭਾਰ ਚੁੱਕ ਲਿਆ ਤੇ ਤੁਹਾਡੇ ਵੱਲ ਵੇਖ ਕੇ ਤੇ ਹੋਰ ਐਨਰਜੀ ਆ ਗਈ।
ਸਾਨੂੰ ਨਾ ਦੱਸਿਆ ਗਿਆ ਕਿ ਦੋ ਵਰਦੀਆਂ ਪਾਉਣੀਆਂ ਆ ਸਰਦੀਆਂ ਦੀਆਂ।
ਅੱਛਾ।
ਕਿ ਠੰਡ ਹੁੰਦੀ ਉੱਪਰ।
ਅੱਛਾ, ਅੱਛਾ।
ਤੇ ਉਹਦੇ ਕਰਕੇ ਭਾਰ ਵੱਧ ਗਿਆ। ਦੋ, ਇੱਕ ਟਰੈਕ ਸੂਟ ਪਾਇਆ ਆ, ਇੱਕ ਹੁੱਡੀ ਪਾਈ ਆ, ਅੱਛਾ, ਇੱਕ ਗਰਮ ਪਜਾਮਾ, ਉਹਨਾਂ ਭਾਰ ਵੱਧ ਗਿਆ।
ਅੱਛਾ, ਅੱਛਾ। ਠੀਕ ਹੈ, ਠੀਕ ਹੈ।
ਤੇ ਬਾਕੀ ਖਾਣ ਪੀਣ ਦਾ ਸਮਾਨ।
ਪਰ ਫਿਰ ਵੀ ਆ ਵੀ ਚੜ੍ਹਦੀ ਕਲਾ ਵਾ, ਤੁਸੀਂ ਚੜ੍ਹਦੀ ਕਲਾ ਚੜ੍ਹਨ ਡੇ ਆ। ਉਹਦਾ ਠੰਡ ਨਹੀਂ, ਬਚਾਅ ਹੀ ਇੰਨਾ, ਬਰਫ਼ ਨਹੀਂ ਹੈਗੀ, ਨਹੀਂ, ਬਚਾਅ ਹੀ ਆ।
ਜਿੱਦਾਂ ਸੰਗਤਾਂ ਆ ਰਹੀਆਂ ਉੱਪਰ।
ਆਹੋ। ਮਹਾਰਾਜ ਚੜ੍ਹਦੀ ਕਲਾ, ਦਿਲ ਖੁਸ਼ ਹੋ ਗਿਆ ਵੇਖ ਕੇ। ਸਾਨੂੰ ਆਪ ਨੂੰ ਐਨਰਜੀ ਮਿਲ ਗਈ ਆ ਤੇ।
ਮੈਂ ਕਿਹਾ ਜੀ, ਮੈਂ ਉਹ ਛੋਟੇ ਛੋਟੇ ਬੱਚਿਆਂ ਨੂੰ ਦੇਖ ਰਿਹਾ ਜੀ, ਉਹ ਦੇਖੋ ਛੋਟੀ ਬੇਟੀ ਆ।
ਬਿਲਕੁਲ, ਬਿਲਕੁਲ।
ਇੱਕ ਬਜ਼ੁਰਗ ਜੋੜਾ ਆ ਰਿਹਾ ਆ।
ਹਾਂਜੀ, ਹਾਂਜੀ, ਹਾਂਜੀ।
ਤੇ ਮੈਨੂੰ ਜੇ ਮੈਂ ਕਹਾਂ ਕਿ ਨਾ ਮੈਨੂੰ ਦੇਖ ਕੇ ਮੈਨੂੰ ਨਾ ਬਹੁਤ ਵਧੀਆ ਲੱਗ ਰਿਹਾ।
ਯਾਰ ਥਕਾਵਟ ਜਾਂ ਹੌਸਲਾ ਮਿਲ ਜਾਂਦਾ, ਬਿਲਕੁਲ।
ਉਹ ਦੇਖ ਲਓ ਬਜ਼ੁਰਗ ਆ ਤੇ ਨਾਲ ਬੇਟੀ ਵੀ ਬੈਠੀ ਆ ਛੋਟੀ।
ਬਿਲਕੁਲ, ਬਿਲਕੁਲ, ਬਿਲਕੁਲ।
ਮਤਲਬ ਮਹਾਰਾਜ ਕਿਰਪਾ।
ਚੜ੍ਹਦੀ ਕਲਾ।
ਛੋਲੇ ਪਾਏ ਆ ਮਹਾਰਾਜ, ਬਦਾਮ ਜਿੱਦਾਂ ਕਹਿੰਦੇ ਹੁੰਦੇ ਆ।
ਬਿਲਕੁਲ, ਬਿਲਕੁਲ।
ਖਾਈ ਜਾਂਦੇ ਆ, ਨਾਲ
ਚੜ੍ਹਦੀ ਕਲਾ, ਚੜ੍ਹਦੀ ਕਲਾ। ਠੀਕ ਆ ਮਹਾਰਾਜ। ਦੋ ਰਸਤੇ ਜਾਂਦੇ ਸੀਗੇ ਆਪਾਂ, ਜਦੋਂ ਤਾਂਹ ਚੜ੍ਹਨ ਲੱਗੇ ਆਂ, ਇੱਧਰੋਂ ਦੀ ਆਏ ਸੀਗੇ ਤੇ ਹੁਣ ਥੱਲੇ ਜਾਣ ਲੱਗਿਆ ਮੇਰਾ ਇਰਾਦਾ ਬਣਦਾ ਕਿ ਜਿੱਧਰੋਂ ਮੈਂ ਨਹੀਂ ਆਇਆ, ਉੱਧਰੋਂ ਜਾਵਾਂ। ਉੱਧਰੋਂ ਜਾ ਕੇ ਵੇਖਦੇ ਆਂ ਕਿੱਦਾਂ ਦਾ, ਹਨਾ, ਕੀ ਮਾਹੌਲ ਆ।
ਚਲੋ ਜੀ, ਉੱਦਾਂ ਆਹ ਵਿਊ ਚੈੱਕ ਕਰੋ। ਆਹ ਉਹ ਰਸਤਾ ਜਿੱਧਰੋਂ ਆਪਾਂ ਪਹਿਲੇ ਆਏ ਸੀਗੇ, ਉਦੋਂ ਦੋ ਰਸਤੇ ਸੀ। ਆਹ ਉਹ ਰਸਤਾ ਜਿੱਧਰੋਂ ਆਪਾਂ ਉਦੋਂ ਰਸਤਾ ਛੱਡਤਾ ਸੀ। ਹੁਣ ਆਪਾਂ ਆਹ ਵਾਲੇ ਰਸਤੇ ਥਾਣੀ ਜਾਵਾਂਗੇ, ਉਹ ਛੱਡਾਂਗੇ, ਕਿਉਂਕਿ ਉੱਧਰ ਤੇ ਵੇਖ ਲਿਆ, ਆਹ ਵੇਖਾਂਗੇ ਹੁਣ ਇੱਧਰ ਕੀ ਚੀਜ਼ ਆ। ਆ ਜਾਂਦੇ ਆਪਾਂ ਪੁੱਲ ਦੇ ਉੱਤੋਂ ਦੀ। ਉਦੋਂ ਮੈਂ ਵੀਡੀਓ ਉੱਥੇ ਬਹਿ ਕੇ ਬਣਾਈ ਸੀ ਵੀ ਉਹ ਉੱਪਰ ਵਾਲਾ ਪੁੱਲ। ਅੱਜ ਆਪਾਂ ਉੱਪਰ ਵਾਲੇ ਪੁੱਲ ਥਾਣੀ ਚੱਲੇ ਆ। ਨਾਲ ਹੀ ਪਾਣੀ ਦੇ ਝਰਨੇ ਨੇ, ਪੂਰੀ ਯੈਸ ਆ। ਕਹਿੰਦੇ ਪਾਣੀ ਦੀਆਂ ਛੱਲਾਂ ਹੋਵਣ, ਤੂੰ ਹੋਵੇ ਮੈਂ ਹੋਵਾਂ। ਇਹ ਗਾਣਾ ਮੈਨੂੰ ਪਤਾ ਨਹੀਂ ਕਿੱਥੋਂ ਯਾਦ ਆ ਗਿਆ। ਚਲੋ ਕੋਈ ਗੱਲ ਨਹੀਂ, ਕੁਛ ਨਹੀਂ ਹੁੰਦਾ, ਥੋੜ੍ਹਾ ਜਿਹਾ ਗਾ ਲਿਆ ਤੇ ਮਨ ਪਾਣੀ ਦੀਆਂ ਛੱਲਾਂ ਹੋਵਣ, ਮਨ ਪਾਣੀ ਪਾਣੀ ਹੋ ਗਿਆ ਏ। ਚਲੋ। ਪੁੱਲ ਤੋਂ ਆਉਂਦਿਆਂ ਹੀ ਸਾਰ ਈ ਇੱਧਰ ਲੈਮਨ ਸੋਡਾ, ਇੱਧਰ ਪ੍ਰਧਾਨ ਹੋਣਾਂ ਨੇ ਪੂਰੀ ਯੈਸ ਕਰਾਈ ਆ, ਕੰਮ ਖਿੱਚ ਕੇ ਆ ਪੂਰਾ। ਸ਼ਰਦਾਈ, ਠੰਡੀ ਸ਼ਰਦਾਈ, ਪਰ ਆਪਾਂ ਨਹੀਂ ਪੀਣੀ। ਆਪਾਂ ਤਾਂ ਨਹੀਂ ਪੀਣੀ, ਪੀ ਕੇ ਨਾ ਬਾਅਦ ਚੋਂ ਕੰਮ ਔਖਾ ਹੋ ਜਾਂਦਾ। ਪਾਣੀ ਦਾ ਘੁੱਟ ਘੁੱਟ ਹੀ ਪੀਵਾਂਗੇ ਆਪਾਂ ਬਸ। ਨਾਲੇ ਹੁਣ ਇੱਥੋਂ ਲੈਂਦੇ ਆ ਪਾਣੀ। ਪਾਣੀ ਦੀ ਬੋਤਲ ਉੱਥੇ ਕਿਸੇ ਵੀਰ ਹੋਣਾਂ ਨੂੰ ਦੇਣੀ ਪਈ। ਉਹ ਕਹਿੰਦੇ, "ਭਾਈ ਪਿਆਸ ਬੜੀ ਲੱਗੀ, ਗਾਂਹ ਪਿਛਾਂਹ ਦੁਕਾਨ ਨਹੀਂ ਕੋਈ, ਕੁਛ ਨਹੀਂ।" ਮੈਂ ਕਿਹਾ, "ਵੀਰ ਜੀ, ਪਾਣੀ ਸਾਡੇ ਕੋਲ, ਪਾਣੀ ਤੁਹਾਡਾ, ਤੁਸੀਂ ਲਓ, ਪੀਓ, ਇਹ 'ਚ ਗੱਲ ਕਿਹੜੀ, ਚੱਕਰ ਕਿਹੜਾ ਵਾ?" ਆਪਾਂ ਇੱਥੋਂ ਲੈਂਦੇ ਹਾਂ ਪਾਣੀ ਵਾਲੀ ਬੋਤਲ। ਭਾਜੀ, ਪਾਣੀ ਵਾਲੀ ਬੋਤਲ ਦਿਓ ਇੱਕ। ਕਿੰਨੇ ਦੀ ਜੀ? कितने की?
50 की।
50 की ਦੇਣਾ ਇੱਕ।
ਸਤਿਨਾਮ, ਸਤਿਨਾਮ।
ਵਾਹਿਗੁਰੂ। ਅੱਗੇ ਜਾ ਕੇ ਵਾਹਿਗੁਰੂ ਜੀ ਇਦਾਂ ਆ ਕਿ ਕਿਸੇ ਸੁਸਾਇਟੀ ਵੱਲੋਂ ਜਿੱਦਾਂ ਸੇਵਾ ਆ, ਦਵਾਈ ਦੀ ਸੇਵਾ ਆ, ਤੁਹਾਨੂੰ ਕੋਈ ਵੀ ਦਵਾਈ ਦੀ ਲੋੜ ਆ, ਦਵਾਈ ਲੈ ਸਕਦੇ ਹੋ ਤੁਸੀਂ। ਮਸਾਜ ਕਰ ਰਹੇ ਨੇ ਸਾਰੇ, ਜਿੰਨੀ ਸੰਗਤ ਹੈ ਸੇਵਾ ਕਰ ਰਹੀ ਹੈ। ਤੁਹਾਨੂੰ ਵਿਖਾ ਦਿੰਦੇ ਆ, ਸਾਰੀ ਸੰਗਤ ਮਸਾਜ ਕਰ ਰਹੀ ਹੈ। ਵੇਖੋ, ਜਿਹੜੇ ਬਜ਼ੁਰਗ ਜਿਨ੍ਹਾਂ ਦੀਆਂ ਜ਼ਿਆਦੀਆਂ ਲੱਤਾਂ ਖੱਲੀਆਂ ਖੁੱਲੀਆਂ ਪੈ ਗਈਆਂ, ਮਸਾਜ, ਕਿਆ ਬਾਤ ਹੈ। ਇਹ ਰਾਹ 'ਚ ਆਉਂਦਾ, ਰਾਹ ਦੇ ਵਿੱਚ ਸ਼੍ਰੀ Hemkund Sahib Seva Society, free medical. ਆਪਾਂ ਵੀ ਬੂਟ ਲਾਹੁੰਦੇ ਆ, ਅੰਦਰ ਜਾ ਕੇ ਵੇਖਦੇ ਆ। ਅੰਦਰ ਇੱਕ ਛੋਟਾ ਜਿਹਾ ਹਾਲ ਬਣਿਆ ਆ, ਠੀਕ ਹੈ ਜੀ। ਵੀਰ ਹੋਣੀ ਸੇਵਾ ਕਰਦੇ ਪਏ। ਆਹ ਲੱਗੀਆਂ ਦੂਜੀਆਂ ਮਸਾਜ ਵਾਲੀਆਂ ਕੁਰਸੀਆਂ, ਵਿੱਚ ਪੈਰ ਪਾ ਕੇ ਤੇ ਮਸਾਜ ਹੁੰਦੀ ਆ। ਫਿਲਹਾਲ ਲਾਈਟ ਗਈ ਆ, ਜਦੋਂ ਲਾਈਟ ਆਊਗੀ ਫਿਰ ਚੱਲੂਗੀ। ਬਾਕੀ ਆ ਜਿਹੜੀ ਸੰਗਤ ਦਾ ਧੰਨ ਆ ਯਾਰ, ਐਡੀ ਤਕੜੀ ਸੇਵਾ ਨਾ, ਇਹ ਮਹਾਰਾਜ ਚੜ੍ਹਦੀ ਕਲਾ ਕਰੇ ਇਹਨਾਂ ਨੂੰ। ਜਾਂਦਿਆਂ ਜਾਂਦਿਆਂ ਪਤਾ ਲੱਗਾ ਵੀ ਫ੍ਰੀ ਸੇਵਾ। ਮੇਰਾ ਵੀ ਦਿਲ ਕੀਤਾ ਵੀ ਯਾਰ ਘੜੀ ਸੇਵਾ ਕਰੀਏ, ਐਡੀ ਦੂਰੋਂ ਆਪਾਂ ਹੋ ਆਏ ਆ ਤੇ ਸੇਵਾ ਕੁਛ ਵੀ ਨਹੀਂ ਕੀਤੀ। ਮਹਾਰਾਜ ਦੀ ਚੜ੍ਹਦੀ ਕਲਾ, ਬਹੁਤ ਵਧੀਆ ਲੱਗਾ। ਤੇ ਘਰਦਿਆਂ ਦੀ ਵੀ ਸੇਵਾ ਜ਼ਰੂਰ ਕਰੋ, ਉਹ ਸਭ ਤੋਂ ਪਹਿਲੇ ਆ, ਬਾਕੀ ਬਾਅਦ ਚੋਂ। ਮੇਰੇ ਨਾਲ ਦੇ ਲੰਘ ਗਏ ਬਹੁਤ ਗਾਂਹ ਤੇ ਕਈ ਪਿੱਛੇ ਸੀਗੇ। ਹੁਣ ਮੈਨੂੰ ਇੱਥੇ ਮਤਲਬ ਘੰਟਾ ਤੋਂ ਘੰਟਾ ਡੇਢ ਘੰਟਾ ਹੋ ਗਿਆ ਵੀ ਮੈਂ ਇੱਥੇ ਰੁਕਿਆ ਸੀਗਾ। ਹੁਣ ਮੈਨੂੰ ਥੋੜ੍ਹੀ ਜਿਹੀ ਫਾਸਟ ਜਾਣਾ ਪੈਣਾ ਵੀ ਉਹਦੇ ਅੱਗੇ ਜਾ ਕੇ ਉਹਨਾਂ ਨਾਲ ਰਲਣਾ ਪੈਣਾ। ਮੇਰੇ ਹਿਸਾਬ ਨਾਲ ਤੇ ਉਹ ਭਾਵੇਂ ਪਹੁੰਚ ਹੀ ਗਏ ਹੋਣ। ਉੱਤੇ ਲੱਗਦੀ ਸੀ ਆਪਾਂ ਨੂੰ ਠੰਡ, ਪਰ ਹੁਣ ਨਾ ਗਰਮੀ ਹੋ ਗਈ, ਨਾਲੇ ਪਸੀਨਾ ਜਿਹਾ ਆਉਣ ਡਿਆ ਪਿਆ, ਜੈਕਟ ਫਿਰ ਲਾਹੁਣੀ ਪੈਣੀ। ਨਾਲੇ ਆਪਾਂ ਹੁਣ ਮਾਮਾ ਜੀ ਨੂੰ ਉਡੀਕ ਲਈਏ, ਪਤਾ ਲੱਗ ਗਿਆ ਵੀ ਪਿੱਛੇ ਆ, ਪਹਿਲੇ ਮੈਨੂੰ ਪਤਾ ਨਹੀਂ ਵੀ ਗਾਂਹ ਨਾ ਲੰਘ ਗਏ ਹੋਣ। ਹੁਣ ਆਪਾਂ ਉਹਨਾਂ ਨੂੰ ਉਡੀਕ ਕੇ ਅੱਗੇ ਜਾਵਾਂਗੇ, ਨਾਲ ਲੈ ਕੇ ਚੱਲਾਂਗੇ ਉਹਨਾਂ ਨੂੰ। ਓਨਾ ਚਿਰ ਆਪਾਂ ਇੱਥੇ ਪਾਣੀ ਪੂਣੀ ਪੀ ਕੇ ਤੇ ਲੰਮੇ ਪੈਂਦੇ। ਮੈਂ ਨਾ, ਮਾਮਾ ਜੀ ਆਂਹਦੇ ਲੈ ਤੂੰ ਇੱਥੇ ਬੈਠਾ, ਮੈਂ ਵੀਡੀਓ 'ਚ ਪਹਿਲੇ ਕਹਿ ਤਾ ਵੀ ਮੈਂ ਕਿਹਾ ਮੈਂ ਇੱਥੇ ਮਾਮਾ ਜੀ ਨੂੰ ਉਡੀਕਣ ਡਿਆ ਵਾਂ, ਉਡੀਕ ਕੇ ਜਾਣਾ ਵਾਂ ਵੀ ਇਹ ਨਾ ਕਹਿ।
ਕਿੰਨਾ ਚਿਰ ਵੇਟ ਕਰਦੇ ਹੋ ਗਿਆ? ਭਣੇਵੇਂ ਦਾ ਫਰਜ਼ ਤੇ ਹੈਗਾ ਸੀ।
ਵਾਹਵਾ ਚਿਰ ਹੋ ਗਿਆ। ਤੇ ਹੁਣ ਮਾਮਾ ਜੀ ਮੈਨੂੰ ਵਿਖੇ ਆ ਤੇ ਮੈਂ ਉਹੀ ਗੱਲ ਹੋਈ, ਲੰਘ ਚੱਲੇ ਸੀ ਤੇ ਮੈਂ ਹੌਲੀ ਜਿਹੀ ਆਵਾਜ਼ ਮਾਰੀ ਤੇ ਮਾਮਾ ਜੀ ਆ ਗਏ ਤੇ ਹੁਣ ਆਪਾਂ ਚਾਲੇ ਪਾ ਦੇਣੇ ਨੇ ਬਸ ਚੜ੍ਹਦੇ ਜੀ।
ਜਿੰਨਾ ਕਰੋਗੇ।
ਅੰਕਲ ਜੀ ਆ ਰਹੇ ਨੇ ਥੱਲਿਓਂ ਦੀ ਤੇ ਮੈਂ ਆ ਰਿਹਾ ਉੱਪਰੋਂ ਥੱਲੇ ਨੂੰ। ਜਦੋਂ ਚੜ੍ਹਾਈ ਉਤਰਦੇ ਆ ਨਾ, ਉਦੋਂ ਟਾਈਮ ਲੱਗਦਾ ਘੱਟ, ਮੈਨੂੰ ਲੱਗਦਾ 2 ਘੰਟੇ ਲੱਗ ਗਏ ਹੋਣਗੇ। ਤੇ ਮੈਨੂੰ ਅੰਕਲ ਜੀ ਪੁੱਛਣ ਡਏ ਵੀ ਕਿੰਨੇ, ਮੈਂ ਕਿਹਾ 2 ਘੰਟੇ ਲੱਗ ਗਏ ਮੈਨੂੰ। ਕਹਿੰਦੇ ਅੱਛਾ ਤੈਨੂੰ 2 ਘੰਟੇ ਲੱਗ ਗਏ, ਮੈਨੂੰ ਚੜ੍ਹਦੇ ਆ ਸਾਰੇ ਫਿਰ 1-1.5 ਘੰਟਾ ਲੱਗ ਜਾਣਾ। ਐਦਾਂ ਦਾ ਜੋਸ਼ ਚਾਹੀਦਾ ਆਪਾਂ ਨੂੰ। ਬਜ਼ੁਰਗ ਆ ਹਲੇ ਵੇਖ ਲਓ। ਤੇ
ਕਾਹਦਾ ਬਜ਼ੁਰਗ? ਕਾਹਦਾ ਬਜ਼ੁਰਗ?
ਨਹੀਂ, ਬਜ਼ੁਰਗ ਨਹੀਂ, ਸੱਚ। ਨਹੀਂ, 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 ਚੜ੍ਹਦੀ ਕਲਾ, ਚੜ੍ਹਦੀ ਕਲਾ, ਚੜ੍ਹਦੀ ਕਲਾ। ਸੌਰੀ, ਸੌਰੀ, ਤੇ ਐਦਾਂ ਦਾ ਜੋਸ਼ ਚਾਹੀਦਾ ਆਪਾਂ ਨੂੰ।
ਬਜ਼ੁਰਗ ਤਾਂ ਥੋੜਾ। ਠੀਕ ਆ।
ਆਪਾਂ ਤੇ ਐਵੇਂ ਕਰਦੇ, ਨਹੀਂ ਚੜ੍ਹਿਆ, ਐਦਾਂ ਇਹ ਗੱਲ ਏ ਬਾਤ ਆ।
ਨਾ, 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 ਨਾ। ਅਸੀਂ ਛੇਤੀ ਪੁੱਜ ਜਾਂਗੇ, ਚਿੰਤਾ ਨਾ ਕਰੋ ਤੁਸੀਂ।
ਯੈਸ ਯਾ, ਵਧੀਆ, ਯੈਸ।
ਮੈਂ ਆਪਾਂ ਪਟਨਾ ਸਾਹਿਬ ਤੋਂ।
ਕਿੱਥੋਂ ਆਏ ਆਪਾਂ, ਕਿੱਥੋਂ ਆਏ? ਪਟਨਾ ਸਾਹਿਬ ਤੋਂ।
ਹਾਂਜੀ, ਹਾਂਜੀ, ਹਾਂਜੀ।
ਆ ਪੂਰੀ ਯੈਸ ਆ, ਮਾਲਕ ਦੀ ਚੜ੍ਹਦੀ ਕਲਾ।
ਰੋਜ਼ ਦਾ ਪੰਜ ਗੇਮਾਂ ਲਗਾਉਂਦੇ ਆ ਬੈਡਮਿੰਟਨ ਦੀਆਂ।
ਭਾਈ ਸਾਹਿਬ ਹੀ ਨਾ।
ਪਟਨਾ ਸਾਹਿਬ ਤੋਂ ਹੀ ਆ। 3-4 ਕਿਲੋਮੀਟਰ ਵਾਕ।
ਐਦਾਂ ਦੀਆਂ ਗੱਲਾਂ ਸੁਣ ਕੇ ਆਪਣੇ ਆਪ ਨੂੰ ਹੋਰ ਜੋਸ਼ ਆ ਜਾਂਦਾ।
3 ਕਿਲੋਮੀਟਰ ਵਾਕ ਕਰ ਲੈਣਾ।
ਠੀਕ ਹੈ ਜੀ, ਬਹੁਤ ਵਧੀਆ ਗੱਲ।
ਅੱਧਾ ਘੰਟਾ ਯੋਗਾ ਵੀ ਕਰ ਲੈਂਦਾ।
ਠੀਕ ਹੈ, ਠੀਕ।
ਚਾਰ ਤੋਂ ਪੰਜ ਗੇਮਾਂ ਰੋਜ਼ ਦੀਆਂ।
ਚੜ੍ਹਦੀ ਕਲਾ, ਚੜ੍ਹਦੀ ਬੈਡਮਿੰਟਨ ਲੱਗੇ। ਠੀਕ ਹੈ, ਠੀਕ। ਫਿਰ ਤੁਹਾਡਾ ਬਹੁਤ ਵਧੀਆ ਐਕਸਪੀਰੀਅੰਸ ਪਹਿਲੇ ਹੀ ਆ, ਤੁਸੀਂ ਪਹਿਲੇ ਮਿਹਨਤ ਬੜੀ ਕਰਦੇ ਰਹੇ ਹੋ, ਹਨਾ?
ਅੱਜ ਨਹੀਂ, ਅੱਜ ਕਰ ਰਹੇ ਹਾਂ।
ਅੱਛਾ, ਅੱਜ ਵੀ ਹੁਣ ਤੋਂ ਵੀ ਕਰਦੇ ਹੋ?
ਅੱਜ ਪ੍ਰੈਜ਼ੈਂਟ ਰੂਟੀਨ ਆ ਅੱਜ।
ਠੀਕ ਹੈ, ਠੀਕ ਹੈ, ਠੀਕ ਹੈ।
ਅੱਜ ਰੂਟੀਨ, ਪ੍ਰੈਜ਼ੈਂਟ ਰੂਟੀਨ ਆ।
ਮਹਾਰਾਜ ਦੀ ਚੜ੍ਹਦੀ ਕਲਾ। ਕਹਿੰਦੇ ਵੀਰਿਓ, ਵੀਰ ਆ ਗਏ ਨੇ ਬਹੁਤ ਜਲਦੀ।
ਪਿੱਛੇ ਉਡੀਕਣ ਡਏ ਆ।
ਤੁਸੀਂ ਉਡੀਕਣ ਡੇ ਤੇ ਮੈਂ ਤੁਹਾਨੂੰ ਅੱਗੇ ਉਡੀਕੀ ਜਾਂਦਾ, ਤੁਸੀਂ ਪਿੱਛੇ ਤੇ ਮੈਂ ਅੱਗੇ, ਤੇ ਇਸ ਚੱਕਰ 'ਚ ਅਸੀਂ ਇੱਕ ਦੂਜੇ ਨੂੰ ਮਿਲ ਹੀ ਨਹੀਂ ਪਾਏ।
ਤੇਰੀ ਯਾਦ 'ਚ ਲੰਗਰ ਲਾਇਆ।
ਉਹ ਲੰਗਰ ਲਾਇਆ?
ਹਾਂ, ਪੁੱਛ।
ਕਿਹੜਾ?
ਬਹੁਤ ਲੰਗਰ ਲਾਇਆ।
ਲੈ, ਤੇ ਮੈਂ
ਗਲੂਕੋਜ਼, ਟੌਫੀਆਂ, ਗਲੂਕੋਨ ਡੀ ਦੇ ਕੈਪਸੂਲ ਸਾਰੇ।
ਵਾਹ, ਪਰ ਗੋਪੀ, ਜਿਹੜੀਆਂ ਤੂੰ ਮੈਨੂੰ ਗੋਲੀਆਂ ਦਿੱਤੀਆਂ, ਮੈਂ ਵੀ ਲੰਗਰ ਲਾਤਾ ਫਿਰ। ਮੈਂ ਵੀ ਲੋਕਾਂ ਨੂੰ ਆਂਦੇ ਆਂਦੇ ਦਿੰਦਾ ਗਿਆ।
ਕੋਈ ਇੱਕ ਹੀ ਸਾਡੇ ਕੋਲ ਪੈਕਟ ਸੀ,
ਉਹ ਕਿਆ ਬਾਤ ਹੈ, ਕਿਆ ਬਾਤ ਹੈ। ਮਾਮਾ ਜੀ ਹੁਣੀ ਸਾਰੇ ਨਿਕਲ ਗਏ, ਮਾਮਾ ਜੀ ਹੁਣੀ ਕਹਿੰਦੇ ਵੀ ਪਿੱਛੇ, ਮੈਂ ਕਿਹਾ ਫਿਰ ਮੈਂ ਉਹਨਾਂ ਨੂੰ ਉਡੀਕ ਕੇ ਆਵਾਂਗਾ। ਪਹਿਲੇ ਮੈਂ ਮਾਮਾ ਜੀ ਨੂੰ ਉਡੀਕਣ ਡਿਆ, ਕਹਿੰਦੇ ਮਾਮਾ ਜੀ ਡਿੱਗ ਗਏ। ਤੇ ਮੈਂ ਕਿਹਾ ਨਹੀਂ, ਮੈਨੂੰ ਉਡੀਕਣਾ ਚਾਹੀਦਾ ਯਾਰ।
ਡਿੱਗ ਗਏ?
ਡਿੱਗੇ ਸੀਗੇ, ਰੂਬੀ ਮਾਮਾ ਦੱਸਣ ਡਿਆ ਡਿੱਗੇ।
ਕਿਹੜਾ ਭਾਜੀ?
ਰਾਜੂ, ਜਦੋਂ ਆਪਾਂ ਖਾਂਦੇ, ਮੈਗੀ ਨਹੀਂ ਖਾਂਦੇ ਸੀ ਕਦੋਗੇ?
ਹਾਂ।
ਉਹ ਤੋਂ ਪਹਿਲਾਂ ਆਂਦੇ ਡਿੱਗੇ, ਉੱਥੇ ਹੀ ਜਦੋਂ ਥੱਲੇ ਆਉਂਦੇ।
ਚੱਲੀਏ?
ਚਲੋ।
ਕਿ ਬਹਿਣਾ ਤੁਸੀਂ ਘੜੀ?
ਨਹੀਂ, ਚੱਲੀਏ, ਚੱਲੀਏ।
ਤੁਸੀਂ ਥੋੜਾ ਜ਼ਿਆਦਾ ਨਹੀਂ ਫਾਸਟ ਜਾਣ ਡੇ ਯਾਰ?
ਆਪਾਂ ਆਈ ਫਾਸਟ, ਹੈਲ ਪੀਤੀ ਆ।
ਹੈਲ ਪੀਤੀ ਆ। ਤੇਰੇ 'ਚ ਹੌਸਲੇ ਨੇ?
ਹੌਸਲੇ ਨੇ ਓਏ।
ਤੇਰੇ 'ਚ ਕਿਹੜੇ ਹੌਸਲੇ? ਨਾ ਨਾ ਬੱਬਿਆ, ਤੇਰੇ 'ਚ ਹੌਸਲੇ ਨੇ। ਚੱਲਦਾ ਚੱਲ।
ਸੇਵਕਾ, ਇਹਦਾ ਕੰਮ ਮੁਸ਼ਕਲ ਵਾਲਾ ਹੀ ਆ।
ਭਾਜੀ, ਆਪਣੇ ਕੋਲ ਨਾ ਫਲਾਵਰ ਵੈਲੀ ਨਹੀਂ ਉੱਪਰ?
ਉਹ ਨਹੀਂ ਵੇਖਿਆ ਗਿਆ ਯਾਰ।
ਉੱਥੋਂ ਦਾ ਆਪਣੇ ਕੋਲ ਫੁੱਲਾਂ ਦਾ ਕੰਮ ਆ।
ਅੱਛਾ, ਕੰਮ ਆ।
ਹਰ ਸਾਲ ਆਪਾਂ ਨਵੇਂ ਨਵੇਂ ਉੱਥੇ ਫੁੱਲ ਲਾਉਣੇ ਹੁੰਦੇ ਆ।
ਵਾਹ।
ਇਸ ਕਰਕੇ ਸਾਨੂੰ ਤਜਰਬਾ ਵਾ। ਅੱਛਾ। ਤੁਸੀਂ ਸਾਰੇ ਜਣੇ ਨਵੇਂ ਆਏ ਜੇ।
ਅੱਛਾ।
ਫੁੱਲ ਇਕੱਠੇ ਕਰਕੇ ਉਹਨੂੰ ਧਾਗਾ
ਤੇ ਆਹ ਆਪਣਾ ਭਰਾ ਵਾ, ਇਹਦਾ ਕੰਕਰੀਟ ਦਾ ਕੰਮ ਆ। ਓਕੇ। ਜਿਹੜੀ ਗੱਡੀ ਨਹੀਂ ਹੁੰਦੀ, ਜਿਹੜੀ ਉਹ ਰੇਤਾ ਬਜਰੀ ਬਣਦੀ ਆ।
ਹਾਂਜੀ, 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 ਹਾਂਜੀ।
ਇਹਦਾ ਉੱਤੇ ਕੰਮ ਆ। ਜਿਹੜਾ ਫਲਾਵਰ ਆਫ ਵੈਲੀ ਵਾਲਾ ਰਾਹ ਵਾ ਨਾ ਇਹ ਦਾਸ ਹੋਣਾਂ ਬਣਾਇਆ।
ਜੀ। ਵਾਹ ਜੀ ਵਾਹ, ਗੋਪੀ ਜੀ, ਮਾਮਾ ਜੀ ਇੱਕ ਵਾਰੀ ਵਿਖਾਇਓ।
ਤਾਈਓ ਅੱਜ ਤੱਕ ਬਣਿਆ ਨਹੀਂ ਸਹੀ।
ਚਲੋ। ਮਤਲਬ ਜਦੋਂ ਗੋਪੀ ਦਾ ਵਿਆਹ ਹੋਇਆ, ਕਿਉਂ ਘਰੋਂ ਫੋਟੋਗ੍ਰਾਫਰ ਕਿਉਂ ਕਰਕੇ ਲਿਆਉਣਾ?
ਭਰਾ ਮੇਰੇ ਦਾ ਵਿਆਹ, ਮੈਂ ਵੱਖਰਾ ਫੋਟੋਗ੍ਰਾਫਰ ਖੜਨਾ।
ਕਿ ਮਤਲਬ ਉਹ ਫੋਟੋਆਂ ਜ਼ਿਆਦੀਆਂ ਖਿਚਾਉਂਦਾ ਵਾ?
ਨਹੀਂ, ਨਹੀਂ। ਮਹਾਰਾਜ ਸੱਚੇ ਪਾਤਸ਼ਾਹ, ਕਿਤੇ ਬੁੱਢੀ ਜਿਹੜੀ ਸਟੇਜ ਤੇ ਇਹਦੇ ਨਾਲ ਬੈਠੀ ਹੋਈ, ਕਿਤੇ ਉਹਨੇ ਮਾੜੀ ਮੋਟੀ ਗੱਲ ਇਹਦੇ ਕੂਹਣੀ ਵਾਈ ਨੇ ਧੱਫਾ ਮਾਰ ਕੇ ਥੱਲੇ ਸੁੱਟ ਦੇਣੀ, ਕਿੱਥੋਂ ਤੇਰੀ ਮਾਂ ਦੀ।
ਚੁੰਨੀ ਚੜਾਵਾ ਕਰਾਉਣਾ, ਇਹਨਾਂ ਨੂੰ ਸੱਦਣਾ ਨਹੀਂ। ਪਤਾ ਵਾ ਇਹਨੇ ਵੀ ਉਹਨੇ ਚੁੰਨੀ
ਉਹਨੇ ਗੱਲ ਹੀ ਖਤਮ ਕਰਤੀ। ਫੇਰ ਤੋਂ ਚੜਾਈ ਆ ਗਈ, ਫੇਰ ਤੋਂ ਯੈਸ ਹੋ ਗਈ। ਸਾਊ ਸਾਈ ਕੰਮ। ਹੁਣ ਤੇ ਮਾੜੀ ਜੀ ਮਾੜੀ ਜੀ ਚੜਾਈ ਚੜਨ ਲੱਗਿਆ ਵੀ ਹੋਰ ਹੀ ਤਰ੍ਹਾਂ ਹੋਣ ਡਿਆ। ਜੋ ਸਾਡੇ ਮਾਮਾ ਜੀ ਨਾਲ ਆ, ਗੋਪੀ ਮਾਮਾ ਜੀ, ਫਿਰ ਤੇ ਕੋਈ ਗੱਲ, ਕੋਈ ਚੱਕਰ, ਕੋਈ ਟੈਨਸ਼ਨ ਹੀ ਨਹੀਂ। ਆਪਾਂ ਚੱਲੇ ਆ ਪਹੁੰਚ, ਸਿਰਫ ਥੋੜਾ ਜਿਹਾ ਰਹਿ ਗਿਆ, ਥੋੜਾ ਜਿਹਾ। तुझे क्या लगा था तू बहुत स्पीड में है?
ਸਾਡੀ ਆਪਣੀ ਲਾਈ ਨਹੀਂ ਹੁੰਦਾ ਉਦਾਂ ਤਾਂ ਮੈਂ ਅੱਜ ਵੀ ਕਰਾਤਾ ਪਾ।
हम तेरे पीछे पीछे थे। ਲਓ ਜੀ, ਆਪਾਂ ਆ ਗਏ ਥੱਲੇ ਤੇ ਕਿੱਡੀ ਸੋਹਣਾ ਵਿਊ, ਕਿੱਡੀ ਸੋਹਣੀ ਲੋਕੇਸ਼ਨ, ਕਿੰਨਾ ਸਕੂਨ ਆ।
ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ, ਪਿੱਛੇ ਹੋ ਜਾ।
ਇੱਥੇ ਸਕੂਨ ਥੋੜਾ। ਗੋਪੀ ਵੀਰ, ਗੋਪੀ, ਓ ਗੋਪੀ।
ਉਹਨਾਂ ਵੇਖ ਲਿਆ ਹੀ ਆਪਾਂ।
ਮੈਂ ਨਹੀਂ ਠੰਡਾ ਖਾਣਾ ਮੇਰੇ, ਸੌਰੀ, ਮੈਂ ਕੁਝ ਨਹੀਂ ਕਿਹਾ, ਕੁਝ ਨਹੀਂ ਕਿਹਾ।
ਨਾ ਕਰ, ਆ ਸਾਹਮਣੇ ਕਮਰਾ ਨਾ ਵੇਖ ਲਿਆ।
ਕੁਝ ਨਹੀਂ ਕਿਹਾ। ਲਓ ਜੀ ਮਿੱਤਰੋ, ਆਪਾਂ ਗਏ ਜੇ ਪਹੁੰਚ ਗੱਡੀ 4 ਕਿਲੋਮੀਟਰ ਵਾਲੀ, ਉਹ ਕਰਕੇ ਆਪਾਂ ਆ ਗਏ ਜੇ। ਤੇ ਗੱਲ ਮੁੱਕਦੀ ਹੈ ਵੀ ਯੈਸ ਆ, ਸ਼ੁਕਰ ਆ ਮਹਾਰਾਜ ਦਾ, ਪੂਰੀ ਚੜ੍ਹਦੀ ਕਲਾ ਜੀ।
ਬਹੁਤ ਬਹੁਤ ਸ਼ੁਕਰ ਆ। ਤੇ ਮੈਂ ਸੋਚਿਆ ਸੀ ਕਿ ਹੁਣ ਮੀਂਹ ਹਟ ਗਿਆ ਵਾ, ਮੈਂ ਕਿਹਾ ਚਲੋ ਬਰਸਾਤੀ ਪਾੜ ਦਿੰਦੇ ਆ, ਹੁਣ ਫੇਰ ਮੀਂਹ ਆਉਣ ਡਿਆ ਵਾ, ਠੀਕ ਆ।
ਤੇ ਮਾਮਾ ਜੀ ਦੋ ਮੁੰਡਿਆਂ ਦੀ ਸੇਵਾ ਕਰਨ ਦੇ।
ਲਓ ਜੀ।
ਸੇਵਾ।
ਮਾਮੇ ਭਣੇਵਿਆਂ ਦੀ ਸੇਵਾ ਕਰਨ ਦੇ ਆ ਜੀ। ਇਹਨਾਂ ਦੇ ਲੱਕ ਘੁੱਟੇ ਜਾ ਰਹੇ ਨੇ। ਅਜੇ ਇਹਨਾਂ ਨੇ ਵਿਆਹ ਕਰਾਉਣਾ ਤੇ ਇਹਨਾਂ ਦੇ ਲੱਕ ਘੁੱਟੇ ਜਾਂਦੇ ਆ।